ਦੇ ਸਜਣੋ ਬੇਲੀਓ ਤੇ ਬਜ਼ੁਰਗੋ ਮੈਂ ਹਾਂ ਲੋਕ ਦਾਸਤਾਨ ਲਖਾਰੀ ਸ਼ਾਇਰ ਨਜ਼ੀਰ ਸੁਲਤਾਨੀ ਤੇ ਤੁਸੀਂ ਵੇਖ ਰਹੇ ਹੋ ਬਿੱਟੂ ਲਹਿਰੀ ਚੈਨਲ ਇਸ ਦਾਸਤਾਨ ਦੇ ਲਖਾਰੀ ਨੇ ਬਿੱਟੂ ਲਹਿਰੀ ਜਨਮ ਭੂਮੀ ਪਿੰਡ ਜੰਡਵਾਲਾ ਭੀਮੇਸ਼ਾ ਕਰਮ ਭੂਮੀ ਪਿੰਡ ਲਖੋਵਾਲੀ ਚੜਦਾ ਪੰਜਾਬ ਉਹ ਲਿਖਦੇ ਨੇ ਅੱਲਾ ਦੀ ਪਿਆਰੀ ਸਾਧ ਸੰਗਤ ਜਿਓ ਅਸੀਂ ਦਾਸਤਾਨ ਪੇਸ਼ ਕਰ ਰਹੇ ਹਾਂ ਵਿਸ਼ਨੂੰ ਆਚਾਰੀਆ ਤਨਤਨ ਬਾਬਾ ਰਾਮ ਥੰਮਨ ਜੀ ਮਹਾਰਾਜ ਪਹਿਲੀ ਪਾਕਸ਼ਾਈ ਸ਼੍ਰੀ ਬਾਬਾ ਗੁਰੂ ਨਾਨਕ ਜੀ ਦੇ ਮਾਸੀ ਦੇ ਮੁੰਡੇ ਯਾਨੀ ਕਿ ਮਸੀਹ ਧੰਨ ਧੰਨ ਬਾਬਾ ਰਾਮ ਥਮਣ ਜੀ ਮਹਾਰਾਜ ਬਚਪਨ ਤੋਂ ਹੀ ਮਹਾਰਾਜ ਅੱਲਾਹ ਦੀ ਭਗਤੀ ਵਿੱਚ ਲੇਣ ਸਨ ਸ਼੍ਰੀ ਬਾਬਾ ਗੁਰੂ ਨਾਨਕ ਦੇਵ ਜੀ ਦੀ ਤਰ੍ਹਾਂ ਬਾਬਾ ਰਾਮ ਥਮਣ ਜੀ ਲੋਕਾਈ ਨੂੰ ਤਾਰਦੇ ਲੋਕਾਂ ਦੇ ਦੁੱਖ ਨਸ਼ਟ ਕਰਦੇ ਹੋਏ ਅੱਜ ਕੱਲ ਪਾਕਿਸਤਾਨ ਦੇ ਵਿੱਚ ਪਿੰਡ ਦਾ ਨਾਂ ਪਿੰਡ ਬਾਬਾ ਰਾਮ ਥਮਣ ਜ਼ਿਲ੍ਹਾ ਕਸੂਰ ਵਿੱਚ ਹੈ ਅਸੀਂ ਉਸ ਕਸੂਰ ਸ਼ਹਿਰ ਦੀ ਗੱਲ ਕਰ ਰਹੇ ਹਾਂ ਜਿੱਥੇ ਸਾਈਂ ਬੁੱਲੇ ਸ਼ਾਹ ਜੀ ਦਾ ਦਰਬਾਰ ਸ਼ਰੀਫੇ ਇਸ ਤੋਂ ਲਗਭਗ 25 ਕਿਲੋਮੀਟਰ ਦੀ ਦੂਰੀ ਤੇ ਪਿੰਡ ਬਾਬਾ RAM ਥਮਣ ਹੈ ਜਿਵੇਂ ਕਿ ਆਖਿਆ ਜਾਂਦਾ ਹੈ ਤੂੰ ਬਾ ਵਜਦਾ ਥਮਣ ਨੂੰ ਜਾਵੇ ਰੁੱਖਾਂ ਵਾਲੀ ਢੱਡ ਵਜਦੀ ਬਾਬਾ RAM ਥਮਣ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਜਿੰਨੇ ਵੀ ਗੱਦੀ ਨਸ਼ੀਨ ਹੋਏ ਉਹਨਾਂ ਸੇਵਕਾਂ ਦੇ ਨਾਂ ਬਿਲ ਤਰਤੀਬ ਇੰਜ ਨੇ ਸ਼੍ਰੀ ਬਾਬਾ ਮੁਰਾਰਜੀ ਮਹਾਰਾਜ ਸ਼੍ਰੀ ਬਾਬਾ ਹਰਗੁਬਿੰਦ ਜੀ ਮਹਾਰਾਜ श्री बाबा लक्ष्मी नारायण जी महाराज श्री बाबा जय गोपाल जी महाराज श्री बाबा जोधा राम जी महाराज श्री बाबा रिंगत साहब जी महाराज श्री बाबा राजा राम जी महाराज श्री बाबा मदन मोहन जी महाराज श्री बाबा हरजी नाथ जी महाराज श्री बाबा अनंत राम जी महाराज श्री बाबा महंत तुलसीदास महाराज श्री बाबा महंत रामकिशन दास महाराज श्री बाबा महंत देवीदयाल जी महाराज ਸ੍ਰੀ ਬਾਬਾ ਹਰਮੇਸ਼ ਦਾਸ ਜੀ ਮਹਾਰਾਜ ਇਸ ਵਕਤ ਮੌਜੂਦਾ ਗੱਦੀ ਨਸ਼ੀਨ ਪਿੰਡ ਬਾਜੇ ਕੇ ਜ਼ਿਲ੍ਹਾ ਫਿਰੋਜ਼ਪੁਰ ਚੜਦਾ ਪੰਜਾਬ ਜਿੱਥੇ ਬਾਬਾ ਜੀ RAM ਥੰਮਣ ਅਮਰਤ ਵੇਲੇ ਬਿਨ ਨਾਗੇ ਤੋਂ ਡੇਰੇ ਵਿੱਚ ਦ੍ਰਿਸ਼ਟੀ ਪਾਉਂਦੇ ਸਨ ਇਸ ਦਾਸਤਾਨ ਨੂੰ ਗਾ ਕੇ ਸੁਣਾ ਰਹੇ ਨੇ ਲੋਕ ਦਾਸਤਾਨਾਂ ਦੇ ਬਾਦਸ਼ਾਹ ਮਹਾਰਾਜਾ ਸਾਦਤ ਪੱਟੀ ਬਾਗਮੋੜ ਵਾਲੇ ਤੇ ਰਿਕਾਰਡ ਕਰਦੇ ਨੇ ਮਹਾਰਾਜਾ ਲਾਲਾ ਜੀ ਤੇ ਲਿਖਦੇ ਨੇ ਬਿੱਟੂ ਲੈਰੀ ਜਾਂਡ ਵਾਲਾ ਬੀਮੇਸ਼ਾ ਅਲਰਾਮ ਤੁਮਨ ਦੇ ਦੇਰ ਤੇ ਕਿਤੇ ਧੁਰ ਦਾ ਮਿਲਦਾ ਗਿਆਨ ਜਿੰਦੇ ਜਿੱਤੇ ਨਾਸ ਦੁਖਾਂ ਦਾ ਹੋ ਜਾਂਦਾ ਲਕੀ ਚਰਨੀ ਚਤ ਤਿਆਨ ਜਿੰਦੇ ਜਿਹੜੇ ਬੋਲੇ ਨਾ ਗੁੰਗੇ ਜ਼ਿੰਦਗੀ ਚ ਉਥੇ ਜਾਂਦੀ ਏ ਖੁੱਲ ਜ਼ਬਾਨ ਜਿੰਦੇ ਅਕੜੇ ਮਾਰੇ ਚ ਫਰਕ ਨਾ ਹੋ ਸਿਕਾਈ ਸੂਰਬ ਦੇ ਉੱਤੇ ਮਿਹਰਬਾਨ ਜਿੰਦੇ ਦਾਤ ਪੁੱਤਰ ਦੀ ਉਹ ਤੋਂ ਮਿਲ ਜਾਂਦੀ ਮਿਲ ਜਾਂਦੀ ਐ ਮਿਲ ਜਾਂਦੀ ਸੱਚਾ ਉਹਦਾ ਹੈ ਰੱਬ ਰਹਿਮਾਨ ਜਿੰਦੇ ਸਭ ਦਰਦਾਂ ਤੇ ਦੁੱਖ ਸਾਰੇ ਮਿਟ ਜਾਂਦੇਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਜਿਸ ਧਰਤੀ ਨੂੰ ਰਾਮ ਭੰਮਣ ਪਾਗ ਲਾਏ ਪਾਗ ਲਾਏ ਪਾਏ ਪਾਗ ਲਾਏ ਉੱਥੇ ਅੱਲਾ ਦਾ ਹੁੰਦਾ ਗੁਣ ਗਾਨ ਜਿੰਦੇ ਜੋ ਚੋਕ ਵੀ ਗੁਰੂ ਨੇ ਤਾਰ ਦਿੱਤੀ ਜੋ ਰਹਿੰਦੀ ਸੀ ਬੜੀ ਗੁੰਮਾ ਨਾਮ ਜਿੰਦੇ ਥੱਕੇ ਹੰਬੇ ਤੇ ਹਾਰੇ ਜਾ ਬੈਂਦੇ ਗੁਰੂ ਘਰ ਤਾਂ ਮਿਲਦਾ RAM ਜਿੰਦੇ ਮਨ ਮਨ ਦੀ ਤੋਂ ਲਈ ਕਈ ਜਾਂਦੇ ਉੱਥੇ ਢੋਕ ਦੇਨੇ ਹੁਕਮਰਾਨ ਜਿੰਦੇ ਉਹ ਪਿੱਜੇ ਨੇ ਬੋਲੋ ਤੇ ਪੈਣ ਕੰਨੀ ਪੈਣ ਕੰਨੀ ਪਾਏ ਪੈਣ ਕੰਨੀ ਨਾ ਰੈਂਦੀ ਕਿਸੇ ਤਈ ਕਾਨ ਜਿੰਦੇ ਉੱਥੇ ਸਦਾ ਬਹਾਰਾਂ ਮौज ਮੇਲਾ ਹਰ ਦੁਸਖ ਦੀ ਫੇਰਦੀ ਜਾਨ ਜਿੰਦੇ ਸੋਹਣੇ ਨਸੀਬ ਉਤੇ ਬਣ ਜਾਂਦੇ ਜੋ ਮੰਨਦੇ ਗੁਰੂ ਦਾ ਫਰਮਾਨ ਜਿੰਦੇ ਸਾਰੇ ਜਾ ਕੇ ਭੁੱਲ ਜਾਂਦੇ ਫਿਕਰ ਉਤੇ ਰਹਿਦਾ ਨਹੀਂ ਕੋਈ ਵਹਿਮ ਉਹ ਮੰਨ ਦਿੰਦੇ ਪਿਆਰੀ ਸਾਧ ਸੰਗਤ ਜੀਓ ਬਾਬਾ ਰਾਮ ਥੰਮਣ ਨੇ ਅੱਲਾ ਪਾਕ ਦੀ ਬੰਦਗੀ ਕਰਦਿਆਂ ਅੱਲਾ ਅੱਗੇ ਦੁਆ ਕੀਤੀ ਓਏ ਅੱਲਾ ਪਾਕ ਅਸੀਂ ਇਸ ਧਰਤੀ ਤੇ ਇੱਕ ਸਰੋਵਰ ਬਣਾਉਣਾ ਚਾਹੁੰਨੇ ਆ ਜਿਸ ਵਿੱਚ ਇਸ਼ਨਾਨ ਕਰਕੇ ਹਰ ਜੀਵ ਦੇ ਦੁੱਖ ਕੱਟੇ ਜਾਣ ਅੱਲਾ ਸਾਈ ਸਾਡੀ ਰਾਨਮਾਈ ਕਰ ਅਸੀਂ ਇਹ ਸਰੋਵਰ ਕਿੱਥੇ ਤੇ ਕਿੰਨਾ ਲੰਮਾ ਚੌੜਾ ਬਣਾਈਏ ਉਹਨਾਂ ਦੀ ਦੁਆ ਮਨਜ਼ੂਰ ਹੋਈ ਤੇ ਇੱਕ ਸ਼ੇਸ਼ਨਾਗ ਨੂੰ ਬਾਬਾ ਜੀ ਦੀ ਕਚਹਿਰੀ ਵਿੱਚ ਭੇਜਿਆ ਬਾਬਾ ਜੀ ਨੇ ਕਿਹਾ ਸ਼ੇਸ਼ਨਾਗ ਜੀ ਤੁਸੀਂ ਕਿਸ ਕੰਮ ਲਈ ਆਏ ਹੋ ਛੇਸ਼ਨਾਗ ਨੇ ਕਿਆ ਮਹਾਰਾਜ ਤੁਹਾਡੀ ਦੁਆ ਮਨਜ਼ੂਰ ਹੋ ਗਈ ਏ ਮੈਨੂੰ ਅੱਲਾ ਪਾਕ ਨੇ ਭੇਜਿਆ ਏ ਤੇ ਦੱਸੋ ਬਾਬਾ ਜੀ ਬਾਬਾ ਜੀ ਨੇ ਕਿਆ ਅਸੀਂ ਇਸ ਧਰਤੀ ਤੇ ਸਰੋਵਰ ਬਣਾਉਣਾ ਏ ਤੇ ਤੁਸੀਂ ਨਿਸ਼ਾਨਦੇਹੀ ਕਰ ਦਿਓ ਇਸ ਤੋਂ ਅੱਗੇ ਤੁਹਾਨੂੰ ਗਾ ਕੇ ਸੁਣਾ ਰਹੇ ਨੇ ਲੋਕ ਦਾਸਤਾਨਾਂ ਦੇ ਬਾਦਸ਼ਾਹ ਸਾਦਕ ਪੱਟੀ ਬਾਗ ਮੋੜ ਵਾਲੇ ਭੇਜਿਆ ਸ਼ੇਸ਼ਨਾਗ ਵੱਦਾ ਨਾਗ ਵੱਦਾ ਹਾਏ ਨਾਗ ਵੱਦਾ ਚੈ ਰਾਮ ਥੰਮਨ ਦੀ ਆਮਦਾਏ ਤਖ ਗੁਰਾਂ ਨੂੰ ਸ਼ੇਸ਼ਨਾਗ ਕੀਤਾ ਸੈਦਾ ਤੇ ਆਪ ਨਾ ਪਨ ਵੀ ਨਾ ਆਮਦਾਏ ਸ਼ੇਸ਼ਨਾਗ ਦੀ ਖਿਦਮਤ ਕਰ ਥੰਮਨ ਇੱਕ ਦੁੱਧ ਦੀ ਚਾਟੀ ਪਿਆਮ ਦਾ ਏ ਦੁੱਧ ਨਾਲ ਜੇ ਭਰ ਆਨੀ ਤੇਦ ਤੇਰਾ ਦੱਸ ਉਹ ਤੂੰ ਕੀ ਕੁਝ ਖਾਉਂਦਾ ਏ ਬੇਟੀ ਸੰਗਤ ਗੁਰੂ ਦੇ ਕੋਲ ਵਾ ਕੋਈ ਮੂਲ ਨਾ ਪਿਆ ਕਬੀਰਾਮ ਦਾ ਏ ਸੱਫ ਕਰਦਾ ਸਵਾਲ ਪ੍ਰਿਆ ਨਾਲ ਥੰਮਾ ਬਾਬਾ ਉਹ ਸੁਨੂ ਪਿਆ ਸਮਝਾਮ ਦਾ ਏ ਜਾਂਦਾ ਹੀ ਤੂੰ ਕਰ ਦੇ ਸ਼ੀਸ਼ਨਾਗਾ ਜਿਸ ਥਾਂ ਤੇ ਸਰੋਵਰ ਬਨਾਉਣਾ ਏ ਹੁਕਮਾਂ ਦੇ ਸ਼ੀਸ਼ਨਾਗ ਰੜ ਪੈਂਦਾ ਉਹ ਕਹਿੰਦਾ ਮਾ ਹੁਕਮ ਪੁਕਾਉਣਾ ਏ ਆਰਾ ਕਿੱਲੇ ਨਿਸ਼ਾਨ ਦਈ 나ਗ ਕੀਤੀ 나ਗ ਕੀਤੀ ਥਾਏ 나ਗ ਕੀਤੀ ਸ਼ਾਮਾ ਪਈਆਂ ਤੇ ਪਿਛਾਓ ਪਰਤ ਆਇਆ ਗੁਰੂ ਕੀ ਟਿਕਬੂਲ ਨਿਸ਼ਾਨ ਦਈ ਬਾਹਰ ਲਿਕੇ ਜੜੇ ਉੱਤੇ ਧਰਤ ਆਇਆ ਪਹਿਲੋ ਨਾਗ ਦੀ ਗੁਰੂ ਪੇਟ ਪੂਜਾ ਕੀਤੀ ਢੇਡ ਭਾਰ ਦਿੱਤਾ ਦਾਦਾ ਤਰਸ ਆਇਆ ਟੁੱਟੀ ਲੈ ਕੇ ਸ਼ੇਸ਼ਨਾਗ ਲੋਭ ਹੋਇਆ ਸੱਤਾ ਲੱਗਾ ਨਾਮਾ ਸਾਰੀ ਖੜ ਕੇ ਆਇਆ ਜਿਸ ਕੱਲਿਆ ਉਸ ਦਾ ਨਾਗ ਪੂਜਾ ਨਾਗ ਪੂਜਾ ਹਾਏ ਨਾਗ ਪੂਜਾ ਪਤਾ ਲੱਗਾ ਨਾ ਕਿਹੜੀ ਉਹ ਸੜਕ ਆਇਆ ਮੇਰੀ ਗੁਰੂ ਦੀਆਂ ਸਭ ਰਹਿਮਤਾਂ ਨੇ ਕਿਸੇ ਗੱਲ ਚੋਂ ਭੋਰਾ ਨਹੀਂ ਫਰਕ ਪਾਇਆ ਉਤਮਾਨ ਕੇ ਗੁਰੂ ਦਾ ਸੰਗਤਾਂ ਨੇ ਕਾਂਦ ਦਿਨਾਂ ਚ ਸਰੋਵਰ ਤਿਆਰ ਕੀਤਾ ਜਲ ਗੰਗਾ ਤੋਂ ਲਾ ਪੈ ਲੋ ਰਾਮ ਥੰਮਣ ਵਿੱਚ ਸਰੋਵਰ ਪੈ ਲੋ ਛੜਕਾ ਕੀਤਾ ਫਿਰ ਪਰਿਆ ਸਰੋਵਰ ਨਾਲ ਪਾਣੀ ਨਾਲ ਪਾਣੀ ਹਾਏ ਨਾਲ ਪਾਣੀ ਕਰ ਪਰ ਕਰਮਾ ਗੁਰੂ ਨੇ ਸਤਕਾਰ ਕੀਤਾ ਉਪਮਾ ਕਰਕੇ ਰਾਮ ਤਮਨ ਵਿੱਚ ਬੰਦਗੀ ਆਪੇ ਦੇਵਤਾ ਨੂੰ ਪੁਕਾਰ ਕੀਤਾ ਉਦੇ ਰੰਗ ਚ ਰੰਗ ਗਿਆ ਰਾਮ ਕੰਮਨ ਅਛਨਾ ਸੀ ਪਹਿਲੋਂ ਪਗਵਾਨ ਕੀਤਾ ਦੁੱਖ ਕੱਟੇ ਜਾਂਦੇ ਲੈ ਰੀ ਜੀਵਾਂ ਦੇ ਜਿਸ ਆਕੇ ਇੱਥੇ ਸ਼ਨਾਣ ਕੀਤਾ ਪਿਆਰੀ ਸਾਧ ਸੰਗਤ ਜੀਓ ਗੁਰੂ ਰਾਮ ਥੰਮਨ ਦੇ ਦਰਬਾਰ ਜੋ ਵੀ ਆਉਂਦਾ ਉਸ ਦੀ ਗੁਰਬਤ ਕੱਟੀ ਜਾਂਦੀ ਮੈਂ ਇੱਥੇ ਦੱਸਦਾ ਜਾਵਾਂ ਵਿਲੈਤ ਤੋਂ ਜਿੰਨੇ ਵੀ ਸਦਾਗਰ ਆਉਂਦੇ ਗੁਰੂ ਰਾਮ ਥੰਮਨ ਦੀ ਮਹਿਮਾ ਸੁਣ ਕੇ ਦਰਬਾਰ ਤੇ ਜ਼ਰੂਰ ਪਹੁੰਚਦੇ ਕਈ ਕਈ ਦਿਨ ਦਰਬਾਰ ਤੇ ਰਹਿੰਦੇ ਸਰੋਵਰ ਵਿੱਚ ਇਸ਼ਨਾਨ ਕਰਦੇ ਤੇ ਆਪਣੇ ਦੁੱਖਾਂ ਤੋਂ نجات ਪਾਉਂਦੇ ਜਿਵੇਂ ਜਿਵੇਂ ਸੈンス ਦੀ ਤਰੱਕੀ ਹੁੰਦੀ ਗਈ ਤਾਂ ਅੰਗਰੇਜ਼ ਨੇ ਰੇਲ ਗੱਡੀ ਦਾ ਨਿਰਮਾਣ ਕੀਤਾ ਪਿੰਡ ਬਾਬਾ ਰਾਮ ਥੰਮਨ ਤੋਂ 2 ਸਟੇਸ਼ਨ ਲੱਗਦੇ ਨੇ ਰਾਜਾ ਜੰਗ ਤੇ ਰੁੱਖਾਂ ਵਾਲੀ ਜਿਵੇਂ ਕਿ ਆਖਿਆ ਜਾਂਦਾ ਏ ਤੁੰਬਾ ਵੱਜਦਾ ਥੰਮਨ ਨੂੰ ਜਾਵੇ ਤੇ ਰੁੱਖਾਂ ਵਾਲੀ ਢੱਡ ਵੱਜਦੀ ਦੂਰ ਦਰਾਡੇ ਤੋਂ ਜਥਿਆਂ ਦੇ ਰੂਪ ਸੰਗਤਾਂ ਪਿੰਡ ਬਾਬਾ ਰਾਮ ਥੰਮਨ ਦੇ ਡੇਰੇ ਤੇ ਆਉਂਦੇ ਰਸਤੇ ਵਿੱਚ ਤੁੰਬੇ ਤੇ ਢੱਡ ਨਾਲ ਬਾਬਾ ਰਾਮ ਥੰਮਨ ਦਾ ਗੁਣਗਾਨ ਕਰਦੇ ਆਉਂਦੇ ਹਰ ਦਿਨ ਡੇਰਾ ਬਾਬਾ ਰਾਮ ਥੰਮਨ ਤੇ अनेका ਸੰਗਤਾਂ ਆਉਂਦੀਆਂ ਤਾਂ ਜਾਂਦੀਆਂ ਰਹਿੰਦੀਆਂ ਬਾਬਾ ਜੀ ਦੀ ਸੱਚੀ ਸੁੱਚੀ ਭਗਤੀ ਕਰਦੇ ਤਾਂ ਦੇਵੀ ਦੇਵਤਾ ਦੀ ਰੂਹ ਖੁਸ਼ ਹੋ ਜਾਂਦੀ ਇਸ ਤੋਂ ਅੱਗੇ ਦਾਸਤਾਨ ਤੁਹਾਨੂੰ ਗਾ ਕੇ ਸੁਣਾ ਰਹੇ ਨੇ ਸਾਦਕ ਫੱਟੀ ਬਾਗ ਮੋੜ ਵਾਲੇ। ਰਾਮ ਥੰਮਨ ਦੀ ਮਾਂ ਦੂਰ ਦੂਰ ਹੋਈ ਦੂਰ ਹੋਈ ਪਾਏ ਦੂਰ ਹੋਈ ਜਿਵੇਂ ਮਾਲਕ ਰਾਜੇਓਂ ਸਾਰਦੇ ਨੇ یرے ਅੰਸ ਡਾਗਰ ਲੰਮੇ ਪੈੜਿਆਂ ਤੋਂ ਕਈ ਰਾਤਾਂ ਆਣ ਕੇ ਗੁਜ਼ਾਰ ਦੇਨੇ ਫੱਕ ਜਾਂਦੇ ਨੇ ਵਾਟਾਂ ਲੰਮੀਆਂ ਤੋਂ ਰਾ ਪਦਰਨਾ ਵਿੱਚ ਪਾੜ ਦੇਨੇ ਏ ਵੀ ਦੇਵਤੇ ਪੁੱਲਾਂ ਦੀ ਕਰਨ ਵਰਖਾ ਏਰੇ ਜਗੁਮੀ ਯਾਰਤੀ ਉਤਾਰ ਦੇਨੇ ਗੁਰਬਤ ਰਹੀ ਨਾ ਉਹਨਾਂ ਵਿੱਚ ਵੇਣ ਆਂਦੇ ਸੇਵਕ ਜਿਹੜੇ ਵਿਥੰਮੰਗਰ ਬਾਰ ਦੇਨੇ ਉਹ ਤੁਮਾਤ ਵੀਰ ਪਹਿਨਾਨੂੰ ਜਿਹੜੇ ਸੱਚੇ ਦਿਲ ਤੋਂ ਪੁਕਾਰਦੇ ਨੇ ਬਾਤ ਛਾੜਨਾ ਆਵੇ ਕਦੀ ਉਸ ਥਾਈਂ ਉੱਥੇ ਸਦਾ ਹੀ ਦਿਨ ਤਾਂ ਬਹਾਰ ਦੇਨੇ ਸੰਗਲ ਕਦੀ ਨਾ ਪਾਏ ਗਾਲ ਟੋਰਾੰਦੇ ਉਤਾ ਖੁੱਲੇ ਇਵਾੜੇ ਬੇਚੂ ਵਾਰਦੇ ਨੇ ਮਾਰੇ ਕੰਮਾਂ ਤੋਂ ਬਚ ਕੇ ਤੁਸੀਂ ਰਹਿਣਾ ਇਹ ਆਪਣੇ ਮੂਹ ਬਚਾਰ ਦੇ ਨੇ ਰੁੱਖ ਹਰਾ ਨੇ ਬੱਦੰਦ ਦਿੱਤਾ ਓਨਾ ਨੇ ਓਨਾ ਨੇ ਪਏ ਓਨਾ ਨੇ ਰੁੱਖਾ ਸੁੱਕਿਆਂ ਨੂੰ ਚੇਲੇ ਪਾਲਦੇ ਨੇ বিনা ਨਾਗੇ ਤੋਂ ਪੱਕ ਦੀਆਂ ਦੇਗਾ ਬਾਰਾਂ ਲੱਕੜ ਫੇਰੋ ਚੁੱਲ੍ਹੇ ਵਿੱਚ ਬਾਲਦੇ ਨੇ ਰੂਪਟਕ ਦੀਦਾਰ ਜਿਹੜੀ ਆ ਜਾਂਦੀ ਆ ਜਾਂਦੀ ਪਈ ਆ ਜਾਂਦੀ ਉਹਨੂੰ ਬੰਦਗੀ ਨਾਲ ਗੁਰੂ ਠਾਰਦੇ ਨੇ ਗਲ ਬਸਲ ਦੀ ਚਾਲੀ ਦੀ ਹਰ ਵੇਲੇ ਨਾ ਕਿਸੇ ਨੂੰ ਡਰ ਤੋਂ ਦਰਕਾਰ ਦੇ ਨੇ ਜੱਤੋ ਪੈਰ ਤਾਂ ਬਿੱਟੂ ਲੈਰੀ ਲੈਰਾਂ ਨੇ ਕੁੱਤਾ ਵਾਂ ਗੋ ਸੰਗ ਤਾਂ ਨੂੰ ਪਾਲਦੇ ਨੇ ਧੁਖ ਲੈ ਕਿ ਆਮ ਦੇ ਦਰ ਉੱਤੇ ਜਿਹੜੇ ਸੁੱਖਾਂ ਨੂੰ ਫੇਰ ਦੇ ਪਾਲਦੇ ਨੇ ਧੁਖ ਲੈ ਕਿ ਆਮ ਦੇ ਦਰ ਉੱਤੇ ਜਿਹੜੇ ਸੁੱਖਾਂ ਨੂੰ ਫੇਰ ਦੇ ਪਾਲਦੇ ਨੇ ਪਿਆਰੀ ਸਾਧ ਸੰਗਤ ਜੀਓ ਉਸ ਵੇਲੇ ਦਾ ਮਸ਼ਹੂਰ ਜੱਗਾ ਜੱਟ ਬਾਬਾ ਰਾਮ ਥਮਨ ਜੀ ਦੇ ਡੇਰੇ ਤੇ ਆਇਆ ਜਾਇਆ ਕਰਦਾ ਸੀ ਜੱਗੇ ਜੱਟ ਦਾ ਬਾਬਾ ਜੀ ਨਾਲ ਬਹੁਤ ਪਿਆਰ ਸੀ ਬਾਬਾ ਜੀ ਸੰਗਤਾਂ ਨਾਲ ਬਚਨ ਬਲਾਸ ਕਰ ਰਹੇ ਸਨ ਬਾਬਾ ਰਾਮ ਥਮਨ ਜੀ ਨੇ ਕਿਹਾ ਜੱਗਿਆ ਤੂੰ ਮੇਰੀ ਇੱਕ ਗੱਲ ਕਦੇ ਨਾ ਵਸਾਰੀ ਤੂੰ ਭੁੱਲ ਕੇ ਵੀ ਬੋੜ ਦੀ ਛਾਵੇਂ ਨਾ ਸੋਣਾ ਇਹ ਗੱਲ ਤੂੰ ਯਾਦ ਰੱਖੀ ਜਗ੍ਹਾ ਆਪਣੇ ਦੋਸਤ ਮਲੰਗੀ ਦੇ ਮਰਨ ਤੇ ਉਹਦੇ ਘਰ ਅਫਸੋਸ ਕਰਨ ਗਿਆ ਤੇ ਉਸ ਘਰ ਵਿੱਚ ਬੋਰ ਦਾ ਰੁੱਖ ਸੀ ਜਿਹਦੇ ਥੱਲੇ ਜੱਗਾ ਸੌਂ ਗਿਆ ਜੱਗਾ ਜੱਟ ਬਾਬਾ ਰਾਮ ਥਮਨ ਜੀ ਦੀ ਗੱਲ ਭੁੱਲ ਗਿਆ ਤੇ ਅਫਸੋਸ ਕਰਕੇ ਬੋਰ ਦੀ ਛਾਵੇਂ ਸੌਂ ਗਿਆ ਉਹਦੇ ਸੰਗੀ ਇੱਕ ਗद्दार ਨੇ ਜੱਗੇ ਜੱਟ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਅੱਜ ਕੱਲ ਚੜਦੇ ਪੰਜਾਬ ਪਿੰਡ ਬਾਜੇ ਕੇ ਵਿੱਚ ਵਸਾਖ ਦੀ ਇੱਕ ਤੇ ਅਸੂ ਦੀ ਇੱਕ ਤਾਰੀਖ ਨੂੰ ਸੰਗਰਾਥ ਵਾਲੇ ਦਿਨ ਸਾਲ ਵਿੱਚ ਦੋ ਮੇਲੇ ਲੱਗਦੇ ਨੇ ਇਸ ਡੇਰੇ ਦੀ ਦੇਖ ਰੇਖ ਮਹਾਰਾਜ ਹਰਮੇਸ਼ ਦਾਸ ਜੀ ਕਰਦੇ ਨੇ ਪਿੰਡ ਬਾਜੇ ਕੇ ਡੇਰਾ ਰਾਮ ਥਮਣ ਉਹਦੀ ਲੀਲਾ ਚ ਰਹਿੰਦਾ ਦਰवेश ਬਾਬਾ ਬੰਦਗੀ ਵਿੱਚ ਤਾਂ ਪੂਰਾ ਭਰਪੂਰ ਦਿਸੇ ਜਿਸ ਨੂੰ ਕਹਿੰਦੇ ਨੇ ਸਾਰੇ ਹਰਮੇਸ਼ ਬਾਬਾ ਰੂਹਾਂ ਖਿੜਖਿੜ ਉਸ ਵੇਲੇ ਜਾਂਦੀਆਂ ਨੇ ਜਦੋਂ ਕਰਦਾ ਏ ਸੰਗਤ ਪਰਵੇਸ਼ ਬਾਬਾ ਕਿਸੇ ਤਾਈ ਨਾ ਵਹਿਮ ਵਿੱਚ ਪਾਉਂਦੇ ਨੇ ਬੇੜੇ ਕਰਦਾ ਏ ਪਾਰ ਸਭ ਵੇਖ ਬਾਬਾ ਪਿਆਰੀ ਸਾਧ ਸੰਗਤ ਜੀਓ ਏਸੀ ਸਾਡੀ ਅੱਜ ਦੀ ਦਾਸਤਾਨ ਪਿੰਡ ਬਾਬਾ ਰਾਮ ਥਮਨ ਜੀ ਮਹਾਰਾਜ ਤੇ ਇਹਦੇ ਨਾਲ ਹੀ ਬਿੱਟੂ ਲੈਹਰੀ ਚੈਨਲ ਵੱਲੋਂ ਚਾਹਰ ਨजीर ਸੁਲਤਾਨੀ ਰਿਕਾਰਡਸ ਲਾਲਾ ਜੀ ਤੇ ਲੋਕ ਦਾਸਤਾਨਾਂ ਦੇ ਬਾਦਸ਼ਾਹ ਸਾਦਕ ਪੱਟੀ ਬਾਗਮੋੜ ਵਾਲੇ ਨੂੰ ਇਜਾਜ਼ਤ ਦਿਓ ਅਸੀਂ ਫਿਰ ਕਿਸੇ ਨਵੀਂ ਦਾਸਤਾਨ ਨਾਲ ਦੁਬਾਰਾ ਹਾਜ਼ਰ ਹੋਵਾਂਗੇ ਉਦੋਂ ਤੱਕ ਰੱਬ ਰੱਖ ਰੱਬ ਰੱਖ ਰੱਬ